ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਲੋ ਜੀ, ਅਸੀਂ 1 ਵੱਜ ਗਿਆ, ਹੁਣ ਅਸੀਂ ਵਿਆਹ ਨੂੰ ਜਾਂਦੇ ਹਾਂ। ਸਰੀਕੇ ਕਬੀਲੇ ਦੀਆਂ ਉਹ ਜਾਂਦੀਆਂ ਹੱਥਾਂ ਕਰਕੇ ਹੁੰਦੀਆਂ ਨੇ, ਅਸੀਂ ਦੁਪਹਿਰੇ ਜਾਂਦੇ ਹਾਂ ਕਿਉਂਕਿ ਜੀ ਉਹਨਾਂ ਨੇ ਠੇਕਾ ਕੀਤਾ ਹੋਇਆ ਸਾਰੇ ਕਾਸੇ ਦਾ। ਅਸੀਂ ਤਾਂ ਬਸ ਹਾਜ਼ਰੀ ਭਰ ਕੇ ਮੁੜੇ ਆਉਂਦੇ ਹਾਂ, ਹਨਾ।
ਮੈਂ ਵੀ ਜਾਊਂ।
ਸੁਖਮਨ ਵੀ ਜਾਊਗੀ, ਦੋਨੇ ਜਾਣਗੇ, ਨਵੀ ਵੀ ਜਾਊ। ਲੱਗਦਾ ਤਾਂ ਨਹੀਂ ਹੈਗਾ ਵੀ ਤੁਸੀਂ ਆਪ ਦੀ ਸੱਸ ਨੂੰ ਹੋਵੋਗੀਆਂ।
ਕੁੜੀ ਇਹਨਾਂ ਦੀ ਵਿਚਾਰੀਆਂ ਸਾਰੀਆਂ ਹੀ ਬਾਹਰ ਨੇਗੀਆਂ, ਕੋਈ ਵੀ ਨਹੀਂ ਆ ਸਕੀ ਹੈਗੀ। ਇਹ ਭੈਣ ਦੀ ਕੁੜੀ ਨਹੀਂ ਆ ਸਕੀ, ਭਾਣਜੀਆਂ ਨਹੀਂ ਆ ਸਕੀਆਂ, ਭਤੀਜੀਆਂ ਨਹੀਂ ਆ ਸਕੀਆਂ।
ਗੀਤ ਗਾ ਹਟੀਆਂ ਹੁਣ, ਗਾ ਕੇ ਹਟੀਆਂ ਨੇ ਫੋਨ ਤੇ।
ਅੱਛਾ, ਫੋਨ ਤੇ ਗਾ ਹਟੀਆਂ।
ਸਾਰਾ ਪਰਿਵਾਰ ਬਾਹਰ ਹੈ। ਤੁਸੀਂ ਹਿਸਾਬ ਵਿਆਹ ਹੀ ਉਸ ਹਿਸਾਬ ਨਾਲ ਧਰਨਾ ਸੀ
ਵੀ ਸਾਰਾ ਮਹਿੰਦੀ ਮੁੰਦੀ ਲਾਈ ਬੈਠੀ ਉਧਰ।
ਅੱਛਾ ਜੀ, ਉਹ ਤਾਂ ਆਪਦਾ ਉਧਰ ਪੂਰਾ ਵਿਆਹ ਕਰੀ ਬੈਠੀ ਹੈਗੀ। ਇੱਕ ਇਕੱਲੀ ਰਹਿ ਗਈ ਜੇ ਕੋਈ ਨਾ ਹੁੰਦਾ ਨਾ।
ਸੌਂ ਕੇ ਸਾਰਾ ਦਿਨ ਫਿਰ ਲਾਈਵ ਦੇਖੂਗੀ।
ਕਹਿੰਦੀ ਕੀਰਤ ਨੂੰ ਆਖੇ ਤੇ ਇੱਧਰ ਆ ਜਾ ਕਰ, ਚੱਲ ਸਾਡੇ ਨਹੀਂ ਹੋਰ ਫਿਰ ਕਹਿੰਦੀ ਜੀ ਜ਼ਿਆਦਾ।
ਨਾ ਹਾਂ ਕਰਿਆ ਸੀ ਲੱਖੀ ਦੇ ਫੋਨ ਆਪਣੀ।
ਨੇੜੇ ਹੈ ਕਿ ਲੱਖੀ ਕੋਲ?
10 ਮਿੰਟ ਲੱਗਦੇ ਨੇ।
ਚੱਲ ਫਿਰ ਤਾਂ ਕੋਈ ਗੱਲ ਨਹੀਂ, ਫਿਰ ਤਾਂ ਉਹ ਵੀ ਆਪਦਾ ਪਰਿਵਾਰ ਹੈ।
ਕਹਿੰਦੀ ਮੈਂ ਆਖਿਆ ਸੀ ਵੀ ਇੱਧਰ ਆ ਜੀ, ਨਹੀਂ ਆਪਾਂ ਚੱਲੇ ਆਵਾਂਗੇ ਵਿੱਚ।
ਕਿ ਐਂ ਜੇ ਬੱਚੇ ਦਾ ਮਨ ਹੁੰਦਾ ਵੀ ਮੈਂ ਇਕੱਲੀ ਰਹਿ ਗਈ ਹੈ ਨਾ। ਚਲੋ ਉਹ ਦੂਜੀਆਂ
ਇੱਕੋ ਜੇ ਊਂ ਆਉਣਾ ਹੋਵੇ ਫੇਰ ਵੀ ਹੈ, ਜਦੋਂ ਵਿਆਹ ਸ਼ਾਦੀ ਹੋਵੇ ਉਹ ਤਾਂ ਫੇਰ ਵੀ।
ਸੀਮਰ ਦੀਆਂ ਕੁੜੀਆਂ ਚੱਲ ਦੋਵੇਂ ਇਕੱਠੀਆਂ ਨੇਗੀਆਂ, ਫਿਰ ਵੀ
ਜਮੀ ਇਕੱਲੀ ਹੈ ਘਰੇ ਹੁਣ।
ਤੁਹਾਡੀ ਭਤੀਜੀਆਂ ਵੀ ਨਹੀਂ ਭੈਣੇ ਆ ਸਕਦੀਆਂ ਹੈ? ਦੂਜੀ ਭੈਣ ਦੀ ਭੈਣ,
ਭਰਜਾਈ ਵੀ ਨਹੀਂ ਆ ਸਕਦੀ।
ਉਹ ਵੀ ਨਹੀਂ ਆ ਸਕਦੀ, ਉਹਦੇ ਕੁੜੀ ਹੋਈ ਸੀ, ਉਹਦਾ ਪਾਸਪੋਰਟ ਨਹੀਂ।
ਭੈਣ ਤਾਂ ਆ ਗਈ।
ਕੀ ਜਿਹੜੀ ਕਹਿੰਦਾ ਹੁਣ?
ਉਹ ਤਾਂ ਚੱਲੀ ਹੋਈ ਆ, 2-2:30 ਵਜੇ ਪਹੁੰਚ ਜੂਗੀ।
ਇੱਥੇ ਹੀ ਆਉਣਗੇ ਸਿੱਧੇ?
ਇੱਥੇ ਹੀ ਆ ਨਾ, ਆਪ ਸਹੁਰੇ ਆਈ ਹੋਈ ਆ, ਸਹੁਰਿਆਂ ਤੋਂ ਅੱਜ ਚੱਲੀ।
ਠੀਕ ਹੈ।
ਬਹੁਤ ਦੂਰ ਹੈ ਸਹੁਰੇ।
ਠੀਕ ਹੈ।
ਜੰਡ ਤੋਂ।
ਜੰਡ ਗੁਰਾਇਆ ਲੁਧਿਆਣੇ ਤੋਂ।
ਹਾਂ, ਖਾਸੀ ਦੂਰ ਨੇ ਕਹਿੰਦੇ।
ਜਲੰਧਰ ਕਨੀ।
ਵਿਆਹ ਤਾਂ ਉਹਨਾਂ ਦਾ ਹੋਣਾ ਫਿਰ।
ਉਹਦੀ ਕੁੜੀ ਆ, ਉਹਦੀ ਕੁੜੀ ਤੇ ਘਰ ਵਾਲਾ ਰਹਿ ਗਏ ਦੋਨੇ।
ਆ ਜਾ ਵਗ ਜਾ ਜਾਂ
ਮਾਂ ਪੁੱਤ ਸਾਰੇ ਪਟ ਗਏ।
ਸਾਰੇ ਉਹ ਹੋ ਗਏ ਨਾ।
ਸਾਰੇ ਹੋ ਗਏ। ਉਹਦੀ ਕੁੜੀ ਦੇ ਪੇਪਰ ਨੇ ਹੁਣ।
ਜਿਵੇਂ ਆਪਾਂ ਪਹਿਲਾਂ ਹੋਰ ਗੱਲਾਂ ਸੁਣਦੇ ਹੁੰਦੇ ਸੀ ਲੋਕਾਂ ਦੇ, ਹੁਣ ਪਤਾ ਲੱਗਦਾ ਨਾ ਵੀ ਜਿਹੜੇ ਬੱਚੇ ਬਾਹਰ ਚਲੇ ਜਾਂਦੇ ਨੇ, ਔਖਾ ਵਿਆਹ ਵੇਲੇ ਔਖਾ ਹੋ ਜਾਂਦਾ ਨਾ।
ਕੁੜੀ ਦੀ ਫਾਈਨਲ ਪੇਪਰ ਨੇ ਕਿ ਡਿਗਰੀ ਦੇ, ਉਹਦਾ ਡੈਡੀ ਨਹੀਂ ਆ ਸਕਿਆ, ਉਹਦੇ ਨਾਲ ਉੱਥੇ ਰਹਿ ਕੁੜੀ ਇਕੱਲੀ ਸੀ ਫਿਰ।
ਆ ਦੇ ਨਾ ਜਵਾਕ ਕੱਲਾ ਸੀ ਰਹਿ ਜਾਂਦਾ।
ਹਾਂ, ਪ੍ਰਭ ਨੂੰ ਕਹਿੰਦੀ ਸੀ, ਤੇਰੀ ਮਹਿੰਦੀ ਦਿਖਾ ਦੇ, ਤੇਰਾ ਨਹੁੰ ਦਿਖਾ ਦੇ, ਕਹੀ ਕਰਾ ਕੇ ਲਈ। ਫਿਰ ਗੀਤ ਲਾ ਕੇ ਹਟੀਆਂ ਨੇ ਤਿੰਨੇ ਕੁੜੀਆਂ ਐਡ ਹੋ ਕੇ।
ਨਹੁੰ।
ਮੇਰੇ ਕਰਾਏ ਹੋਏ ਸੀ ਪਹਿਲਾਂ।
ਹਾਂ, ਮੈਂ ਦੇਖੀ ਨਾ ਪਰਸੋਂ ਕੱਲ ਕਹਿੰਦੇ ਨਹੁੰ ਕਰਾਉਣ ਗਏ, ਮੈਂ ਪਰਸੋਂ ਮੈਂ ਦੇਖੀ ਤਾਂ ਹੈਗੀ ਸੀ ਤੇ ਕਰਵਾਏ ਲੱਗੇ ਮੈਨੂੰ ਫਿਰ।
ਬਸ ਕੱਲੀ ਨੇਲ ਪੇਂਟ ਚੇਂਜ ਕਰਾਏ, ਉਹ ਫਿਰ ਉਹ ਥੋੜਾ ਲਾਈਟ ਜਿਹਾ ਸੀਗਾ, ਉਹਦੇ ਨਾਲ ਉਹ ਹੁੰਦਾ ਸੀ, ਹੱਥ ਜਿਹਾ ਵੀ ਕਾਲਾ ਲੱਗਦਾ ਸੀ।
ਕਹਿੰਦੀ ਕਾਲੀ ਹੋ ਗਈ ਇੱਧਰ। ਮੈਂ ਕਿਹਾ ਤਾਂ ਕਦੇ ਸੋਚਿਆ ਹੀ ਨਹੀਂ ਕਾਲੀ।
ਉਹਦੇ ਨਾਲ ਤਾਂ ਬੜਾ ਫਰਕ ਪੈ ਗਿਆ।
ਪਰ ਉਧਰ ਤਾਂ ਨਾ ਧੁੱਪ ਵੱਧ ਪੈਂਦੀ ਆ, ਉਧਰ ਠੰਡ ਜ਼ਿਆਦਾ।
ਮੌਸਮ ਦਾ ਫਰਕ ਹੈ ਨਾ।
ਦੇਖ ਲਾ, ਹਜੇ ਹੋਰ ਰੱਖ ਲਾ।
ਨਹੀਂ, ਅੰਦਰ ਅਸੀਂ ਸਾਡਾ ਤਾਂ ਅੰਦਰ ਮੈਂ ਬਾਹਰ ਹੀ ਹੁੰਦਾ, ਧੁੱਪ ਵੀ
ਮੈਂ ਕਿਹਾ ਲਿਪਾ ਪੋਚੀ ਜੀ ਕਰਾਇਆ ਹੀ ਵਿਆਹ ਵਾਲੇ ਦਿਨ ਕੁਛ ਨਹੀਂ ਹੁੰਦਾ।
ਤੇ ਪਾਣੀ ਹੈਗੀ ਇੰਨੀ।
ਚਿੱਟੀ ਚਿੱਟੀ ਕਰ ਦਿੰਦੇ ਨੇ।
ਨਹੀਂ, ਕੋਈ ਇੰਨਾ ਤੁਹਾਡਾ ਤਾਂ ਰੰਗ ਬਾਹਲਾ ਗੋਰਾ ਕਰ, ਸਾਨੂੰ ਤਾਂ ਕੋਈ ਨਹੀਂ ਲੱਗਦਾ। ਅਸੀਂ ਤਾਂ ਫਿਰ ਐਵੇਂ ਨਹੀਂ ਦੇਖਿਆ ਨਾ ਤੁਹਾਨੂੰ ਪਰਸੋਂ ਦਾ।
ਨਹੀਂ, ਉਹ ਤਾਂ ਚਿੱਟੀ ਚਿੱਟੀ ਬਣਾਈ ਪਈ, ਖੰਕੀ ਲਾਇਆ ਹੋਇਆ ਉਹ ਤਾਂ।
ਉਹ ਕੁੜੀ ਬਾਹਰੋਂ ਆਈ ਹੈਗੀ?
ਹਾਂ, ਬਾਹਰੇ ਗਈ।
ਕੋਈ ਨਾ, ਰੰਗ ਤੇਜ਼ ਹੁੰਦਾ।
ਇਹ ਤਾਂ ਚਮਚੇ ਨਾਲ ਲਾ ਦੀ ਜੇ ਤੁਹਾਨੂੰ ਐਵੇਂ ਕਰ ਕੇ।
ਹਾਂ ਭੈਣੇ, ਜਿੱਥੇ ਤੇਰੀ ਲਈ ਆ, ਦੇਖੀ ਕਲਰ ਕਿਵੇਂ ਦਿਸਦਾ ਨਾ, ਸੋਹਣਾ ਲੱਗਦਾ।
ਸ਼ਾਮ ਤੱਕ ਤਾਂ ਜਮਾ ਕਾਲੀ ਹੋ
ਪੂਰੀ ਵਧੀਆ ਹੋ।
ਤੁਹਾਡਾ ਚੁੰਨੀ ਠੀਕ ਠਾਕ ਆਈ, ਤੁਹਾਡੀ ਚੁੰਨੀ ਨਾਲ ਲੱਗੀ ਆ।
ਹਰੇ ਵੀ ਨੂੰ ਬਣਾ ਕੇ ਰੱਖਿਆ ਤੇ ਹਰੀਆਲੀ ਨੂੰ ਮੈਂ ਬਣਾ ਕੇ ਰੱਖਿਆ।
ਇਹਦੇ ਬਿਨਾਂ ਕੀ ਬਣਦਾ?
ਸਾਡਾ ਤੇ ਇਹ ਆ ਸਾਰਾ ਕੁਝ ਦੁੱਖ ਦਾ ਸਾਜ, ਜਿਹੜਾ ਵੀ ਬਿਮਾਰ ਹੋ ਜਾਂਦਾ ਉਹਨੂੰ ਸਾਂਭਦੀ ਹੈ।
ਬਿਮਾਰ ਨੂੰ ਕੀ, ਮੱਝਾਂ ਵੀ ਇਸੇ ਦੇ ਸਾਹਮਣੇ ਆ ਤੇ ਕੰਮ ਵੀ ਹੋਰ ਸਾਰਾ, ਮੀਨਾ ਫਲਾਨਾ ਕੰਮ ਆਇਆ, ਮੀਨਾ ਤੇ ਕੰਮ ਆਇਆ, ਵਧੀਆ ਤਾਕੜੀ ਹੈ ਤੇਰੀ। ਦੋਵੇਂ ਘਰਾਂ ਚ ਡੰਗ ਲਾ ਲੈਂਦੀ ਹੈਗੀ। ਕੱਲ ਮੈਂ ਹੱਸਦੀ ਸੀ, ਮੈਂ ਤੁਹਾਡੇ ਕੋਈ ਰਿਸ਼ਤੇਦਾਰ ਨਹੀਂ ਹੋਰ ਇੱਧਰ ਆਉਂਦੇ ਮਹੱਲੇ ਆ ਉਹਨਾਂ ਨੂੰ।
ਬਸ ਹਾਂ।
ਨਹੀਂ ਮੈਂ ਲਿਆ ਨੀ।
ਹੋਰ ਮਾਸੀ।
ਸੱਚੀ ਜ਼ਰੂਰੀ ਹੈ।
ਨਹੀਂ ਆਉਂਦੇ ਹੈਗੇ। ਰਾਜ ਦੱਸ, ਤੈਨੂੰ ਆਉਂਦੇ ਨਹੀਂ, ਮੈਂ ਤੇਰੀ ਵੀਡੀਓ ਦੇਖੀ ਆ।
ਮੈਂ
ਨਹੀਂ ਗਾਉਂਦਾ।
ਕੀ ਆ ਗਿਆ? ਕਿਹੜੇ ਦਿਨ ਗਏ ਸੀ ਮੰਮੀ ਜਿੱਦੇ?
ਪਟਿਆਲੇ ਨੂੰ ਜਾਈ ਵੇ, ਵੇ ਮੇਰਿਆ ਸੋਹਣਿਆ ਵੀਰਾ, ਘੋੜਾ ਪੀੜ ਪਟਿਆਲੇ ਨੂੰ ਜਾਈ ਵੇ, ਵੇ ਮੇਰਿਆ ਸੋਹਣਿਆ ਵੀਰਾ,
ਘੋੜਾ ਪੀੜ ਪਟਿਆਲੇ ਨੂੰ ਜਾਈ ਵੇ, ਵੇ ਮੇਰਿਆ ਸੋਹਣਿਆ ਵੀਰਾ, ਘੋੜਾ ਪੀੜ ਪਟਿਆਲੇ ਨੂੰ ਜਾਈ ਵੇ, ਵੇ ਮੇਰਿਆ ਸੋਹਣਿਆ ਵੀਰਾ,
ਮਹਿੰਦੀ ਤੋੜ ਪਟਿਆਲੇ ਤੋਂ ਲਿਆਈ ਵੇ, ਵੇ ਮੇਰਿਆ ਸੋਹਣਿਆ ਵੀਰਾ, ਮਹਿੰਦੀ ਤੋੜ ਪਟਿਆਲੇ ਤੋਂ।
ਲਿਆਈ ਵੇ, ਵੇ ਮੇਰਿਆ ਸੋਹਣਿਆ ਵੀਰਾ।
ਮਹਿੰਦੀ ਤੋੜ ਪਟਿਆਲੇ ਤੋਂ ਲਿਆਈ ਵੇ, ਵੇ ਮੇਰਿਆ ਸੋਹਣਿਆ ਵੀਰਾ, ਮਹਿੰਦੀ ਤੋੜ ਪਟਿਆਲੇ ਤੋਂ ਲਿਆਈ ਵੇ, ਵੇ ਮੇਰਿਆ ਸੋਹਣਿਆ ਵੀਰਾ।
ਮਹਿੰਦੀ ਕੋਲ ਸੰਨੇ ਵਿੱਚ ਪਾਈ ਵੇ, ਵੇ ਮੇਰਿਆ ਸੋਹਣਿਆ ਵੀਰਾ, ਮਹਿੰਦੀ ਕੋਲ ਸੰਨੇ ਵਿੱਚ ਪਾਈ ਵੇ, ਵੇ ਮੇਰਿਆ ਸੋਹਣਿਆ ਵੀਰਾ।
ਮਹਿੰਦੀ ਕੋਲ ਛੰਨੇ ਵਿੱਚ ਪਾਈ ਵੇ, ਵੇ ਮੇਰਿਆ ਸੋਹਣਿਆ ਵੀਰਾ, ਮਹਿੰਦੀ ਕੋਲ ਛੰਨੇ ਵਿੱਚ ਪਾਈ ਵੇ, ਵੇ ਮੇਰਿਆ ਸੋਹਣਿਆ ਵੀਰਾ।
ਮਹਿੰਦੀ ਕੋਲ, ਮੈਂ ਪਿਆਰ ਸੋਹਣਿਆ ਵੀਰਾ, ਮਹਿੰਦੀ ਪਿਆਰ ਨਾਲ ਤੋਂ ਲਵਾਈ ਵੇ, ਵੇ ਵੇ ਮੇਰਿਆ ਸੋਹਣਿਆ ਵੀਰਾ।
ਮਹਿੰਦੀ ਭੈਣ ਤੋਂ ਪਿਆਰ ਨਾਲ ਲਵਾਈ ਵੇ, ਵੇ ਮੇਰਿਆ ਸੋਹਣਿਆ ਵੀਰਾ, ਮਹਿੰਦੀ ਭੈਣ ਤੋਂ ਪਿਆਰ ਨਾਲ ਲਵਾਈ ਵੇ, ਵੇ ਮੇਰਿਆ ਸੋਹਣਿਆ ਵੀਰਾ।
ਭੈਣਾਂ ਤਾਂ ਬਾਹਰ ਗਈਆਂ ਵੇ,
ਭੈਣਾਂ ਤਾਂ ਬਾਹਰੋਂ ਨਾ ਆਈਆਂ ਵੇ।
ਭਰਜਾਈ ਤੋਂ ਲਵਾਈ ਵੇ, ਵੇ ਮੇਰਿਆ ਸੋਹਣਿਆ ਵੀਰਾ, ਮਹਿੰਦੀ ਭਰਜਾਈ ਤੋਂ ਲਵਾਈ ਵੇ, ਵੇ ਮੇਰਿਆ ਸੋਹਣਿਆ ਵੀਰਾ।
ਭੈਣ ਪਰਦੇਸਣ ਹੋਈ ਵੇ, ਵੇ ਮੇਰਿਆ ਸੋਹਣਿਆ ਵੀਰਾ, ਭੈਣੀ ਭਰਜਾਈ ਤੋਂ ਲਵਾਈ ਵੇ, ਵੇ ਮੇਰਿਆ ਸੋਹਣਿਆ ਵੀਰਾ।
ਚਲੋ ਯਾਰ, ਚੱਲੀਏ ਘਰੇ।
ਲੋ ਬਈ, ਬੇਰ ਝਾੜ ਕੇ ਦਿੰਦਾ ਮੁੰਡਾ।
ਸੋਹਣੇ ਨਹੀਂ ਲੱਗੇ। ਕਿਰੇ ਕਿਰੇ ਚੁਗ ਲੋ, ਸਾਰੇ ਚੁਗ ਲੋ, ਵਿਚਾਰੇ ਡਿੱਗ ਗਏ ਨੇ ਹੁਣ। ਉਹ ਤੇ ਰੁੜ ਗਿਆ ਸੁਖਮਨ।
ਪਹਿਲਾਂ ਇਹਨਾਂ ਦਾ ਘਰ ਸਾਹਮਣੇ ਸੀ, ਜਦੋਂ ਬਾਹਰ ਗਏ।
ਲੋ ਜੀ। ਇੱਕ ਬਾਰ ਉਧਰ ਇਹਨਾਂ ਦਾ, ਇੱਕ ਇੱਧਰ ਆ। ਭੈਣ ਚਾਹ ਬਣਾ। ਲੋ ਜੀ, ਆਪਾਂ ਪਾਣੀ ਪਿਆਉਣੇ ਵਿਆਹ ਵਾਲਿਆਂ ਨੂੰ। ਆਪਾਂ ਹੁਣੀ ਹੁਣ ਆਇਆਂਗੇ 3 ਵਜੇ, ਸਵਾ 3:30, ਤੇ ਆ ਕੇ ਮੱਝਾਂ ਨੂੰ ਪਿਆਉਣੇ ਪਾਣੀ। ਰਾਹ 'ਚ ਰਸਤੇ 'ਚ ਖੜ ਗਏ ਸੀ ਹਨਾ, ਲਿਹਾਜ਼ ਵਾਲੇ ਥਾਂ। ਤੇ ਹੁਣ ਆਪਾਂ ਪਾਣੀ ਪਿਆ ਕੇ ਫਿਰ ਗੋਹਾ ਗੋਹਾ ਸਿੱਟ ਦਿਆਂਗੇ। ਮੱਝਾਂ ਸਰਦਾਰ ਜੀ ਬੰਨ੍ਹ ਗਏ ਸੀ। ਇੱਕ ਭੈਣ ਨੇ ਕਮੈਂਟ ਕੀਤਾ ਸੀ, ਕਹਿੰਦੀ ਭੈਣੇ ਮੈਨੂੰ ਪਤਾ ਨਹੀਂ ਅੱਡ ਹੋਈ ਨੂੰ 4 ਸਾਲ ਹੋ ਗਏ, 5 ਸਾਲ ਹੋ ਗਏ, ਸਾਨੂੰ ਕੋਈ ਵਿਆਹ ਨਹੀਂ ਆਇਆ। ਪਹਿਲਾਂ 2-3 ਸਾਲ ਸਾਨੂੰ ਵੀ ਇਸ ਤਰ੍ਹਾਂ ਹੀ ਸੀਗਾ, ਕੋਈ ਵਿਆਹ ਨਹੀਂ ਸੀ ਆਇਆ ਹੈਗਾ। ਹੁਣ 3-4 ਸਾਲ ਹੋ ਗਏ ਨੇ ਵਿਆਹ ਦੇ, ਪਤਾ ਨਹੀਂ ਕਿੱਧਰੋਂ ਆਈ ਜਾਂਦੇ ਨੇ। ਆਈਂ ਹੁੰਦਾ ਕਈ ਵਾਰੀ।
ਐਤਕੀ ਵੀ ਆਪਾਂ ਨੂੰ ਕੋਈ ਖਾਸ ਵਿਆਹ ਤਾਂ ਆਏ ਨਹੀਂ।
ਪਰ ਜਿੰਨੇ ਨਹੀਂ, ਪਰ ਵਾਲੇ ਸੀਗੇ। ਪਰ ਤਾਂ ਆਪਾਂ ਨੂੰ ਸਾਰਿਆਂ ਨੇ ਨਹੀਂ ਮਿਲੇ। ਅਖੰਡ ਪਾਠ, ਵਿਆਹ ਐਤਕੀਂ ਲੋਟ ਆ, ਠੀਕ ਆ। ਐਤਕੀਂ ਆਪਣੇ ਵਿਆਹ ਫਰਵਰੀ ਦੇ ਹੀ ਨੇ। ਡੋਲਣਾ ਨਹੀਂ, ਪਾਣੀ ਪੀ ਲੈ ਜੇ ਪੀਣਾ। ਆਹ ਕੱਟੀਆਂ ਇੰਨੀਆਂ ਖਰਾਬ ਨੇ ਨਾ, ਆਪਦੀ ਮਾਂ ਵਰਗੀ ਆ ਕੱਟੀ। ਜਿਹੜਾ ਪੀਣਾ ਉਹ ਪੀ ਲੂ, ਦੂਜੇ ਬੂਥ ਮਾਰ ਕੇ ਉਹਦੀਆਂ ਪਾਣੀ ਡੋਲਣ ਨੂੰ ਆਏ ਥੋੜੀ ਛੇਤੀ ਡੋਲਦਾ। ਅੱਜ ਸਾਡੇ ਪਿੰਡ ਦੋ ਰੇਡੀਓ ਚੱਲਦੇ ਨੇ, ਦੋਨਾਂ ਘਰਾਂ ਦੇ ਮੁੰਡੇ ਦਾ ਵਿਆਹ। ਇੱਕ ਤਾਂ ਜਿਹੜੇ ਘਰੇ ਅਸੀਂ ਜਾ ਕੇ ਆਏ, ਉਹ ਘਰੇ ਰੇਡੀਓ ਚੱਲੀ ਜਾਂਦਾ ਗਾ, ਉਹਨਾਂ ਦੇ ਕੱਲ੍ਹ ਨੂੰ ਜਾਗੋ ਹੈ। ਤੇ ਆਹ ਜਿਹੜਾ ਇੱਥੇ ਸਾਡੇ ਘਰ ਦੇ ਥੋੜੇ ਜਿਹੇ ਫਰਕ ਵਾਲਾ ਘਰ ਹੈ, ਉਹਨਾਂ ਦੇ ਪਰਸੋਂ ਨੂੰ ਜਾਗੋ ਹੈ ਜੀ।
ਨਹੀਂ, ਅੱਜ ਨਹੀਂ ਸੀਗੀ ਤੁਹਾਡੇ ਹਿਸਾਬ ਨਾਲ?
ਮੈਂ ਤਾਂ 11 ਨੂੰ ਬਣਾਉਂਦੀ ਸੀ। 11 ਅੱਜ?
ਮੰਨ ਲਿਆ ਕਰੋ ਬੱਚਿਆਂ ਵੀ।
ਫਿਰ ਮੈਂ ਕਾਰਡ ਤੇ ਦੇਖਿਆ ਨਾ, ਮੈਂ ਤਾਂ ਕਹਿਣ ਤੀ ਕਹੀ ਜਾਂਦੀ, ਮੈਂ ਕਿਹਾ 11 ਨੂੰ ਜਾਗੋ ਸੀ ਉਹਨਾਂ ਦੇ। ਕਾਰਡ ਕਿਹੜਾ ਆ? ਦੋ ਉੱਥੇ ਪਏ ਨੇ, ਦੋ ਉੱਥੇ ਪਏ ਨੇ। ਇੱਕ ਕੱਲ੍ਹ ਨੂੰ ਦੋ ਘਰਾਂ 'ਚ ਜਾਗੋ ਆ, ਖੇਤ ਵਾਲਿਆਂ ਦੀ ਵੀ ਆ ਤੇ ਇੱਕ ਇਹਨਾਂ ਦੀ ਆ। ਉਹਨਾਂ ਦੇ ਕੁੜੀ ਦਾ ਵਿਆਹ ਹੈ। ਤੇ ਉਹ ਪੀ ਲੈ। ਉਹ ਨਾ ਪਾਣੀ ਦੀ ਬਾਲਟੀ ਉਲਟਾ ਦੇ।
ਪੀ ਲੈ ਤੂੰ। ਹਜੇ ਗੋਹਾ ਹੁਣ ਨਾ ਇਹਨਾਂ ਨੇ ਕਚੂੰਬਰ ਕੱਢਿਆ ਪਿਆ ਕੱਟੀਆਂ ਦੇ ਗੋਹੇ ਦਾ। ਹਟ, ਪੀਣਾ ਨਹੀਂ ਤਾਂ ਮੈਂ। ਉਹ ਮੈਂ ਭੱਜ। ਆ ਜਾ, ਆ ਜਾ। ਉਹ ਦੇਖੀ ਉਹਨੇ ਗੋਹਾ ਕਿੱਥੇ ਕੀਤਾ ਆ, ਇਹਦੇ ਪੈਰਾਂ ਵਾਲੇ ਥਾਂ ਤੇ। ਚਲੋ ਜੀ, ਆਪਾਂ ਗੋਹਾ ਮਗਰ ਹਟਾ ਕੇ ਲੈ ਆਉਂਦੇ, ਮੈਂ ਤੁਹਾਨੂੰ ਪਾਣੀ ਪਿਆ ਦਈਏ ਤੇ ਫਿਰ ਸਬਜ਼ੀ ਵੀ ਬਣਾਉਣੀ ਆ ਹਜੇ। ਲੋ ਜੀ, 4:45 ਹੋ ਗਏ ਨੇ।
ਮੇਰੇ ਕੋਲ ਨਹੀਂ ਕਰਦੇ।
ਲੋ ਜੀ, ਆਪਾਂ ਹੁਣ ਲਾਉਣਾ ਸਬਜ਼ੀ ਨੂੰ ਤੜਕਾ। ਸਬਜ਼ੀ ਬਣੂਗੀ ਸ਼ਿਮਲਾ ਮਿਰਚ, ਪਿਆਜ਼, ਮਟਰ, ਆਲੂ, ਪੱਤ ਗੋਭੀ ਮਿਕਸ ਬਣੂਗੀ। ਆਪਾਂ ਤਲ ਕੇ ਨਹੀਂ ਬਣਾਏ।
ਆਉਣ ਨਹੀਂ ਲੱਗਿਆ ਜੀ? ਸੋਲੂਆ।
ਸੋਲੂਆ ਤਾਂ ਆਉਣ ਲੱਗ ਗਿਆ। ਮਹਾ ਇਹ ਆਹ ਸਬਜ਼ੀਆਂ ਜਿਹੀਆਂ ਕਈ ਪਈਆਂ ਨੇ ਘਰੇ।
ਨਾ, ਉਹ ਪੁੱਛਦੀ ਮੈਂ ਤਾਂ।
ਨਾ, ਆਉਂਦਾ ਸੋਲੂਆ ਤਾਂ।
ਹੁੰਦਾ ਇਹਦੇ ਕੋਲ, ਜੱਗੀ ਦੇ?
ਹੈਂ?
ਜੱਗੀ ਕੋਲ ਹੁੰਦਾ।
ਹਾਂ। ਲੋ ਜੀ, ਆਪਾਂ ਹੁਣ ਆਪਣੇ ਹੁਣ ਘਿਓ ਵਾਧੂ ਪਿਆ, ਆਪਾਂ ਦੇਸੀ ਘਿਓ ਦੀ ਤੜਕਾ ਲਾਉਣੀ ਹੁੰਦੀ ਹੈ ਹੁਣ ਕਈ ਦਿਨਾਂ ਦੇ।
ਭੁੱਖ ਲੱਗੀ ਪਈ ਅੱਜ ਤਾਂ।
ਬਸ ਸਬਜ਼ੀ ਹੁਣ ਬਣ ਜਾਂਦੀ ਹੈ, ਰੋਟੀ ਖਾ ਲਈ।
ਚਾਹ ਹੀ ਚਾਹ ਪੀ।
ਹੋਰ ਚਾਹ ਨਾਲ ਬਸ ਉਹ ਖਾ ਲਿਆ, ਉਹ ਖਾ ਲਿਆ। ਮਿੱਠਾ ਖਾ ਖਾ ਕੇ ਵੀ ਮਨ ਜਿਹਾ ਭਰਿਆ ਪਿਆ ਵਾ। ਆਪਾਂ ਤੜਕਾ ਥੋੜ੍ਹਾ ਹੀ ਪਾਇਆ ਗਾ, ਕਿਉਂਕਿ ਸਾਰਿਆਂ ਦੇ ਗਲੇ ਗੁਲੇ ਜਿਹੇ ਨਾ ਖਰਾਬ ਹੋਏ ਪਏ ਨੇ। ਇਹਦੇ ਵਿੱਚ ਮਟਰ ਵੀ ਕੱਢੇ ਹੋਏ ਨੇ, ਵਿੱਚ ਹੀ ਆਲੂ ਨੇ। ਸਾਰੀਆਂ ਚੀਜ਼ਾਂ ਨੂੰ ਆਪਾਂ ਇਕੱਠੀ ਪਕਾ ਲਾਂਗੇ। ਆਏਂ ਨਹੀਂ ਮੈਂ ਹਨਾ, ਜੇ ਤਲ ਕੇ ਬਣਾਉਣਾ ਫਿਰ ਜ਼ਿਆਦਾ ਤਲੀ ਹੋ ਜੂ। ਜਿਵੇਂ ਸ਼ਿਮਲਾ ਮਿਰਚ ਅੱਡ ਤਲ ਲਈ, ਪਿਆਜ਼ ਅੱਡ ਤਲ ਲਏ, ਮਟਰ ਤੇ ਆਲੂ ਅੱਡ ਤਲ ਲਏ, ਫਿਰ ਉਹ 'ਚ ਤੜਕਾ ਜ਼ਿਆਦਾ ਹੋ ਜੂ। ਆਪਾਂ ਅੱਧੀ ਕੁ ਕੜਛੀ ਦੇਸੀ ਘਿਓ ਦੀ ਪਾ ਕੇ ਬਸ ਐਂ ਸਾਰੀਆਂ ਚੀਜ਼ਾਂ ਇਕੱਠੀਆਂ ਪਾ ਕੇ ਇਹਨੂੰ ਭੁੰਨ ਕੇ ਪਕਾ ਕੇ ਉੱਤੇ ਬਸ ਸੁੱਕਾ ਨੂਣ ਮਿਰਚ ਪਾ ਦਾਂਗੇ, ਉੱਤੇ ਪਾ ਦਾਂਗੇ ਧਨੀਆ ਤੇ ਮੇਥੇ ਤੋੜ ਕੇ, ਬਹੁਤ ਹੀ ਟੇਸਟੀ ਸਬਜ਼ੀ ਬਣੂਗੀ। ਤਲੀਆਂ ਜਿਹੀਆਂ ਹੋਈਆਂ ਵਾਧੂ ਕਈ ਦਿਨ ਹੋ ਗਏ ਖਾਂਦਿਆਂ ਨੂੰ। ਕੱਲ੍ਹ ਭੂਆ ਕੇ ਨੇ ਐਡੀ ਕੇਨੀ ਦੇ ਦਿੱਤੀ, ਹੁਣ ਉਹ ਏਡਾ ਕੌਲਾ ਪਾ ਕੇ ਆਈ ਆਂ ਲੇਟੀ 'ਚ ਪਨੀਰ। ਉਹ 'ਚ ਤੜਕਾ ਬਾਹਲਾ ਹੁੰਦਾ ਗਾ।
ਤਲ ਕੇ ਤਲੀ ਹੋਈ ਕਰ।
ਲੋ ਜੀ, ਆਪਾਂ ਸਾਰੀਆਂ ਸਬਜ਼ੀਆਂ ਪਾ ਦਿੱਤੀਆਂ ਨੇ।
ਆਪਾਂ ਇਹਨੂੰ 5-4 ਕੁ ਮਿੰਟ ਭੁੰਨ ਕੇ ਫਿਰ ਆਪਾਂ ਸੁੱਕਾ ਨੂਣ ਮਿਰਚ ਪਾ ਦਾਂਗੇ ਤੇ ਸਾਰੇ। ਜ਼ਿਆਦਾ ਆਪਣੇ ਕੋਈ ਮਸਾਲੇ ਵੀ ਨਹੀਂ ਆਪਾਂ ਜ਼ਿਆਦਾ ਪਾਉਂਦੇ, ਤੁਹਾਡੇ ਨਾਲ ਰੋਜ਼ ਵੀਡੀਓ ਸਾਂਝੀ ਕਰ ਦਿਆਂਗੇ। ਤੇ ਬਸ ਜੀਰਾ, ਨੂਣ, ਮਿਰਚ, ਹਲਦੀ। ਹਲਕੀ ਹਲਕੀ ਅੱਗ ਤੇ ਪਕਾਵਾਂਗੇ, ਕਿਉਂਕਿ ਫਿਰ ਥੱਲੇ ਲੱਗੂ ਹਨਾ, ਜ਼ਿਆਦਾ ਅੱਗ ਨਹੀਂ ਕਰਦੇ ਆਪਾਂ। ਤੇ ਇੱਕ ਮੱਝ ਦੀ ਮੈਂ ਧਾਰ ਕੱਢ ਲਿਆਂਦੀ, ਸੁਖਮਨ ਦੁੱਧ ਨੂੰ ਉਬਾਲਾ ਦਿੰਦੀ ਆ, ਗੁਰਮਨ ਵੀਡੀਓ ਬਣਾਉਂਦੀ ਹੈਗੀ। ਬੀਬੀ ਗੁਰਦੁਆਰਾ ਸਾਹਿਬ ਤੋਂ ਆਈ ਹੈਗੀ ਦੇਗ ਫੜਾ ਕੇ, ਕਿਉਂਕਿ ਸਵੇਰੇ ਸੰਗਰਾਂਦ ਹੈਗੀ। ਵਾਹਿਗੁਰੂ ਹਨਾ ਸੁੱਖ ਸ਼ਾਂਤੀ ਰੱਖੇ। ਇਹ ਮਹੀਨਾ ਜਿਹੜਾ ਫੱਗਣ ਦਾ ਚੜ੍ਹ ਜੂ, ਕੱਲ੍ਹ ਨੂੰ 1 ਫੱਗਣ ਚੜ੍ਹ ਜੂ, ਸਾਰਿਆਂ ਲਈ ਵਧੀਆ ਹੋਵੇ, ਖੁਸ਼ੀਆਂ ਵਾਲਾ ਹੋਵੇ, ਤੰਦਰੁਸਤੀ ਵਾਲਾ ਹੋਵੇ। ਪੈਸਾ ਤਾਂ ਆਉਂਦੀ ਜਾਂਦੀ ਚੀਜ਼ ਆ ਹਨਾ ਜੀ, ਤੰਦਰੁਸਤੀ ਵੱਡੀ ਆ। ਆਪਾਂ ਵਾਹਿਗੁਰੂ ਤੋਂ ਤੰਦਰੁਸਤੀ ਮੰਗੀਏ ਤੇ ਜੇ ਸਰੀਰ ਆਪਣਾ ਤੰਦਰੁਸਤ ਹੈ ਤਾਂ ਬਸ ਸਾਰਾ ਕੁਛ ਹੀ ਆ ਹਨਾ। ਇੱਕ ਸਭ ਦੇ ਭਲੇ ਦੀ ਆਪਾਂ ਅਰਦਾਸ ਕਰੀਏ ਤੇ ਜੇ ਆਪਾਂ ਖੇੜੇ ਸੁੱਖ ਮੰਗਾਂਗੇ ਤਾਂ ਆਪਣੇ ਵਿਹੜੇ ਸੁੱਖ ਆਊਗਾ। ਆ ਸੀ ਪੁੱਤ, ਆ ਗਈ ਬਾਲੀ। ਆ ਧੋ ਦੀ ਮਾੜੀ ਜਿਹੀ। ਹੁਣ ਤਾਂ ਵਧੀਆ ਹੀ ਆ, ਫਿਰ ਧੋ ਦੀ। ਆ ਭਾਂਡੇ ਧੋ ਕੇ ਮੈਂ ਵੀ ਬਸ ਜਾਨੀ ਆ ਉੱਧਰ। ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਸੋਹਣੇ ਜਿਹੇ ਵਲੌਗ ਨਾਲ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਬਸ ਇਹ ਰੈਸਪੀ ਇਸ ਤਰ੍ਹਾਂ ਹੀ ਆ ਸਾਰੀ, ਆਪਾਂ ਨੇ ਸਬਜ਼ੀ ਪਕਾ ਕੇ ਉੱਤੋਂ ਨੂਣ ਮਿਰਚ ਪਾ ਦੇਵਾਂਗੇ, ਫਿਰ ਹਲਕੀ ਹਲਕੀ ਅੱਗ ਤੇ ਪੱਕ ਜੂਗੀ। ਫਿਰ ਆਪਾਂ ਜਦੋਂ ਪੱਕ ਗਈ ਸਬਜ਼ੀ, ਰੋਟੀ ਬਣਾਵਾਂਗੇ, ਚੁੱਲ੍ਹੇ ਤੇ ਹੀ ਬਣਾਊਂ ਬੀਬੀ ਕਹਿੰਦੀ ਰੋਟੀ। ਰੋਟੀ ਬਣਾ ਕੇ ਆਪਾਂ ਸੁਨੇਹਾ ਦੇਣ ਖੜੇ ਖੜੇ ਫੁਲਕਾ ਖਾ ਲਾਂਗੇ। ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।